ਵੀਡੀਓ ਦੇਖ ਰਹੇ ਮੇਰੇ ਸਾਰੇ ਸੱਜਣ ਬੇਲੀਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਅੱਜ ਆਪਾਂ ਲੌਂਗੋਵਾਲ ਬੱਕਰਾ ਮੰਡੀ ਤੇ ਪਹੁੰਚਾਂਗੇ। ਤੁਹਾਨੂੰ ਅੱਜ ਵਲੌਗ ਰਾਹੀਂ ਦਿਖਾਵਾਂਗੇ ਵੀਡੀਓ ਵੀਡੀਓ ਵਿੱਚ ਦੀ ਵੀ ਕਿਵੇਂ ਲੌਂਗੋਵਾਲ ਬੱਕਰਾ ਮੰਡੀ ਭਰੀ ਹੈਗੀ, ਮੰਡੀ ਭਰਨ ਦਾ ਕਾਰਨ ਕੀ ਹੈਗਾ, ਸਾਰੇ ਤੁਹਾਨੂੰ ਕਾਰਨ ਦੱਸਾਂਗੇ। ਵੀਡੀਓ ਚੰਗੀ ਲੱਗਿਆ ਸ਼ੇਅਰ ਕਰ ਦਿਓ, ਚੈਨਲ ਨੂੰ ਕਰ ਲਓ ਸਬਸਕ੍ਰਾਈਬ, ਫੇਸਬੁੱਕ ਪੇਜ ਕਰ ਲਓ ਫੋਲੋ। ਬਾਕੀ ਤੁਹਾਨੂੰ ਨਾਲ ਆਉਂਦੀ ਗਤੀਵਿਧੀ ਦੱਸੀ ਜਾਵਾਂਗੇ ਵੀ ਕਿੰਨਾ ਕੁ ਇਕੱਠ ਆ, ਕਿੱਦਾਂ ਦੀ ਮੰਡੀ ਆ। ਆਓ ਵੀਡੀਓ ਰਾਹੀਂ ਦੇਖਦੇ ਹਾਂ ਮੰਡੀ ਵਿੱਚ ਕਿੱਦਾਂ ਦਾ ਮਾਹੌਲ ਆ। ਹਾਂਜੀ, ਇਹ ਦੇਖੋ ਲੌਂਗੋਵਾਲ ਬੱਕਰਾ ਮੰਡੀ ਦਾ ਅੱਜ ਪੂਰਾ ਘੈਂਟ ਮਾਹੌਲ ਹੈਗਾ। ਵਧੀਆ ਤੇ ਨਸਲਾਂ ਦੇ ਬੱਕਰੇ ਤੇ ਬੱਕਰੀਆਂ ਆਏ ਨੇ, ਪੱਠਾਂ ਆਈਆਂ ਨੇ, ਖੱਸੀ ਬੱਕਰੇ ਆਏ ਨੇ ਤੇ ਵਧੀਆ ਇਕੱਠ ਭਰਿਆ। ਇਹਦਾ ਕਾਰਨ ਵੀ ਬਹੁਤ ਵੱਡਾ ਹੈਗਾ ਵੀ ਕਿਉਂ ਮੈਂ ਇਕੱਠ ਹੋਇਆ ਹੈਗਾ, ਕਿਹੜੀ ਗੱਲੋਂ ਮੰਡੀ ਇਹ ਲੌਂਗੋਵਾਲ ਦੀ ਵਧੀਆ ਭਰੀ ਹੈਗੀ। ਉਸ ਕਾਰਨ ਦਾ ਛੱਬੀ ਤਰੀਕ ਹੈਗੀ ਅੱਜ, ਮਤਲਬ ਕਿ ਤਿੰਨ ਤੇਰਾਂ ਛੱਬੀ ਨੂੰ ਇਹ ਮੰਡੀ ਵਧੀਆ ਭਰਦੀ ਹੈਗੀ। ਇਹਦੇ ਕਾਰਨ ਹੈਗੇ ਨੇ ਥੋੜ੍ਹੇ ਦੋ। ਪਹਿਲਾ ਕਾਰਨ ਇੱਕ ਤਾਂ ਮਤਲਬ ਕਿ ਸੀਜ਼ਨ ਖਤਮ ਹੋ ਗਿਆ, ਸੀਜ਼ਨ ਦੇ ਖਤਮ ਕਾਰਨ ਸਾਰੇ ਵਿਹਲੇ ਹੋ ਗਏ, ਜਿਹਦੇ ਕਰਕੇ ਬੱਕਰਾ ਮੰਡੀ ਦੇ ਵਿੱਚ ਮਤਲਬ ਕਿ ਸਾਰੇ ਵਿਹਲੇ ਹੋ ਕੇ ਆਪਦੇ ਨਸਲਾਂ ਦੇ ਬੱਕਰੇ ਲੈ ਕੇ ਆਏ ਨੇ। ਜਿਨ੍ਹਾਂ ਕੋਲ ਵਧੀਆ ਕੁਆਲਿਟੀ ਆ ਖੱਸੀ ਬੱਕਰੇ ਜਿੱਦਾਂ ਦੇ ਹੈਗੇ ਨੇ ਬੱਕਰੇ ਉੱਦਾਂ ਲੈ ਕੇ ਆਏ ਨੇ, ਕੱਦ ਕੱਦ ਵਧੀਆ। ਬਾਕੀ ਹੁਣ ਮੰਦਾ ਥੋੜ੍ਹਾ ਚੱਲਦਾ ਹੈਗਾ, ਤੇਜ਼ੀ ਹੈ ਨਹੀਂ ਗੀ ਬੱਕਰਿਆਂ ਦੀ। ਜੇ ਕਿਸੇ ਨੇ ਲੈਣਾ ਹੋਵੇ ਬੱਕਰੇ ਤਾਂ ਮੰਡੀ ਵਿੱਚ ਆ ਕੇ ਬੱਕਰੇ ਲਿਜਾ ਸਕਦਾ, ਬੱਕਰੀਆਂ ਲਿਜਾ ਸਕਦਾ, ਪੱਠਾਂ ਲਿਜਾ ਸਕਦਾ ਗਾ। ਖੱਸੀ ਬੱਕਰੇ ਤੁਹਾਨੂੰ ਸਾਰੇ ਮਿਲਣਗੇ ਜਿਹੇ ਜਿਹੇ ਤੁਸੀਂ ਚਾਹੋਗੇ। ਕਾਰਨ ਇਹਦਾ ਦੂਜਾ ਕਾਰਨ ਜਿਹੜੀ ਤੁੰਗਾ ਵਾਲੀ ਬੱਕਰਿਆ ਬੱਕਰਾ ਮੰਡੀ ਹੈਗੀ, ਉਹ 'ਤੇ ਥੋੜ੍ਹੀ ਜਿਹੀ ਕੋਈ ਗਲਤੀ ਕਾਰਨ ਉਹ ਮੰਡੀ ਕੁਝ ਕੁ ਦਿਨਾਂ ਲਈ ਡਿਲੇ ਹੋ ਗਈ, ਮਤਲਬ ਕਿ ਬੰਦ ਹੋ ਗਈ। ਉਹਦਾ ਕਾਰਨ ਦੱਸੀ ਜਾਂਦੇ ਨੇ ਵੀ ਟੈਕਸ ਦਾ ਕਾਰਨ ਆ, ਕੋਈ ਕਹਿੰਦੇ ਵੀ ਸਰਕਾਰ ਦਾ ਕਾਰਨ ਆ, ਕੁਛ ਵੀ ਕਾਰਨ ਹੈਗਾ, ਉਹ ਬੰਦ ਹੋ ਗਈ ਦੋ ਤਿੰਨ ਮਹੀਨੇ ਲਈ ਜਾਂ ਮਹੀਨੇ ਲਈ। ਉਹ ਬਾਕੀ ਉਹ ਜਿਹੜਾ ਮਤਲਬ ਡਾਕਟਰ ਉਹ ਗੱਲਬਾਤ ਕਰੂਗਾ ਸਰਕਾਰ ਨਾਲ ਤਾਂ ਉਹ ਮੰਡੀ ਲੱਗੂਗੀ। ਉਹਦੇ ਨਾਲ ਕਾਰਨ ਲੌਂਗੋਵਾਲ ਬੱਕਰਾ ਮੰਡੀ ਵਧੀਆ ਭਰੀ ਆਈ। ਜਿੱਦਾਂ ਦੀ ਹੁਣ ਉਹ ਬੱਕਰਾ ਹੈਗਾ ਪੂਰਾ ਘੈਂਟ ਨਸਲ ਦਾ ਬੱਕਰਾ ਹੈਗਾ, ਪੂਰਾ ਸਿਰਾ ਬੱਕਰਾ, ਕੱਦ ਕਾਠ ਵਧੀਆ ਹੈਗਾ। ਆਹ ਬੱਕਰੀ ਖੜੀ ਹੈਗੀ, ਬੱਕਰੇ ਲੈ ਕੇ ਆਏ ਨੇ ਜਿਹੜੇ ਹੈਗੀ। ਇਹਦੇ ਕਾਰਨ ਵੀ ਬਹੁਤ ਵਧੀਆ ਨੇ, ਕਿਉਂਕਿ ਨੇੜੇ ਤੇੜੇ ਦੇ ਪਿੰਡ ਜਿਹੜੇ ਹੁਣ ਵਿਹਲੇ ਹੋ ਗਏ ਬੰਦੇ ਸਾਰੇ ਸੀਜ਼ਨ ਵਰਖੋਂ, ਨਾ ਜੀਰੀਆਂ ਲੱਗਦੀਆਂ ਨੇ ਨਾ ਕੋਈ ਵਾਢੀ ਦਾ ਟਾਈਮ ਆ, ਜਿਹਦੇ ਕਰਕੇ ਮਤਲਬ ਕਿ ਹੁਣ ਸਾਰੇ ਵਿਹਲੇ ਨੇ ਤੇ ਮੰਡੀ ਦਾ ਮਾਹੌਲ ਵਧੀਆ ਬਣਿਆ ਹੋਇਆ ਹੈਗਾ। ਸਿਰਾ ਗੱਲਬਾਤ ਆ ਗਈ ਮੰਡੀ ਤੇ। ਜੇ ਕਿਸੇ ਨੇ ਬੱਕਰੇ ਲੈਣੇ ਹੋਣ, ਤਿੰਨ ਤਿੰਨ ਤਰੀਕ ਨੂੰ ਮੰਡੀ ਭਰੂਗੀ ਜਿਹੜੀ, ਉਸ ਮੰਡੀ ਤੇ ਆ ਕੇ ਬੱਕਰੇ ਲਿਜਾ ਸਕਦਾ। ਗਾਹਕੀ ਵਧੀਆ, ਜੇ ਕਿਸੇ ਕੋਲ ਵਧੀਆ ਨਸਲ ਦੇ ਬੱਕਰੇ ਨੇ ਬੱਕਰੀਆਂ ਨੇ, ਉਹ ਆ ਕੇ ਲਿਜਾ ਸਕਦਾ। ਉਹ ਬੱਕਰੇ ਦਾ ਕੱਦ ਕੱਦ ਵਧੀਆ, ਕੰਨ ਪੱਖੋਂ ਵਧੀਆ। ਦੇਖੋ ਬਾਈ ਜੀ, ਦੂਰੋਂ ਦਿਖ ਰਿਹਾ ਹੋਊਗਾ ਬੱਕਰਾ, ਉਹ ਤੁਰਿਆ ਫਿਰਦਾ ਲੱਗਦਾ। ਇਹਦੇ ਵਿੱਚ ਵੀ ਕੋਈ ਕਾਰਨ ਆ, ਕਿਉਂਕਿ ਅੱਜ ਕੱਲ੍ਹ ਹੁਣ ਹਰੇਕ ਹੀ ਵਧੀਆ ਨਸਲ ਪਾਲਦਾ ਹੈਗਾ, ਕੋਈ ਵੀ ਦੇਸੀ ਨਸਲਾਂ ਨਹੀਂ ਪਾਲਦਾ। ਵੀਡੀਓ ਨੂੰ ਸ਼ੇਅਰ ਕਰ ਦਿਓ ਜੇ ਕੋਈ ਬੱਕਰੀਆਂ ਦਾ ਸ਼ੌਕੀਨ ਹੈਗਾ। ਵੱਧ ਤੋਂ ਵੱਧ ਪੇਜ ਨੂੰ ਫੋਲੋ ਕਰ ਲਿਆ ਕਰੋ, ਮਤਲਬ ਕਿ ਇੰਸਟਾਗ੍ਰਾਮ ਪੇਜ ਨੂੰ ਫੋਲੋ ਕਰ ਲਿਆ ਕਰੋ, ਜਿਹਦੇ ਕਰਕੇ ਸਾਨੂੰ ਮਤਲਬ ਕਿ ਐਂ ਹੋ ਜਾਂਦਾ ਵੀ ਹਾਂ ਵਧੀਆ ਤਰੀਕੇ ਨਾਲ ਵੀਡੀਓ ਬਣਾਈਏ ਵੀ ਹਾਂ ਲੋਕਾਂ ਨੂੰ ਪਤਾ ਲੱਗੇ ਵੀ ਹਾਂ ਕਿੱਦਾਂ ਦਾ ਮਾਹੌਲ ਹੈਗਾ। ਇਹ ਅੱਜ ਲੌਂਗੋਵਾਲ ਬੱਕਰਾ ਮੰਡੀ ਦਾ ਮਾਹੌਲ ਹੈਗਾ, ਵਧੀਆ ਮਾਹੌਲ ਆ ਯਾਰ। ਆਇਆ ਕਰੋ ਤੁਸੀਂ ਮੰਡੀ ਤੇ ਪਹੁੰਚਿਆ ਕਰੋ। ਜੇ ਕਿਸੇ ਕੋਲੇ ਵਧੀਆ ਨਸਲ ਦੇ ਬੱਕਰੇ ਨੇ, ਬੱਕਰੀਆਂ ਨੇ, ਪੱਠਾਂ ਨੇ, ਠੀਕ ਹੈ, ਖੱਸੀ ਬੱਕਰੇ ਨੇ, ਜਿਵੇਂ ਦਾ ਜਿੱਦਾਂ ਦੇ ਬੱਕਰੇ ਤੁਹਾਡੇ ਕੋਲ ਨਸਲਾਂ ਦੇ, ਉਹ ਲੈ ਕੇ ਆਓ ਤੇ ਇਹਦਾ ਮੁੱਲ ਮਾਰ ਮੁੱਲ ਮਾਰ ਕੇ ਉਹਦਾ ਮੁੱਲ ਲੈ ਕੇ ਜਾਓ।
ਗਾਹਕ ਵਧੀਆ ਗਾ, ਮੈਂ ਤੁਹਾਨੂੰ ਐ ਨਹੀਂ ਕਹਿੰਦਾ ਵੀ ਗਾਹਕ ਨਹੀਂ ਵਧੀਆ ਹੈਗਾ, ਕਿਉਂਕਿ ਤੁੰਗ ਵਾਲੀ ਮੰਡੀ ਦਾ ਥੋੜ੍ਹਾ ਜਿਹਾ ਮੰਦਾ ਹਾਲ ਹੋ ਰਿਹਾ ਹੈਗਾ। ਉਹਦੇ ਵੀ ਕੋਈ ਕਾਰਨ ਹੋਊਗਾ, ਆਪਾਂ ਨੂੰ ਨਹੀਂ ਪਤਾ ਗੱਲ ਪੂਰੀ ਕੀ ਹੈਗੀ, ਪਰ ਲੋਕਾਂ ਜਿਹਦੇ ਕਹਿੰਦੇ ਨੇ, ਲੋਕਾਂ ਦੇ ਮੂੰਹਾਂ ਦੀ ਗੱਲਾਂ ਸੁਣਦੇ ਹੈਗੇ ਵੀ ਉਹ ਮਤਲਬ ਕੀ ਕਹਿੰਦੇ ਵੀ ਟੈਕਸ ਨਹੀਂ ਭਰਿਆ, ਜਿਹਦੇ ਕਾਰਨ ਉਹ ਬੱਕਰਾ ਮੰਡੀ ਡਿਲੇ ਹੋ ਗਈ ਕੁਝ ਕੁ ਦਿਨਾਂ ਲਈ। ਉਹਦਾ ਇਹਦਾ ਸਭ ਤੋਂ ਵੱਡਾ ਫਾਇਦਾ ਲੌਂਗੋਵਾਲ ਬੱਕਰਾ ਮੰਡੀ ਨੂੰ ਹੋ ਰਿਹਾ, ਜਿੱਥੇ ਕਿ ਵਧੀਆ ਇਕੱਠ ਮਾਹੌਲ ਆ, ਵਧੀਆ ਨਸਲ ਦੇ ਬੱਕਰੇ ਬੱਚੇ ਕਤੂਰੇ ਜਿੱਦਾਂ ਦੇ ਵੀ ਲੈ ਕੇ ਆਉਂਦੇ ਨੇ ਬੱਚੇ, ਉੱਦਾਂ ਦਾ ਮਾਹੌਲ ਆ ਗਿਆ। ਗਰਮੀ ਦੇ ਵਿੱਚ ਵੀ ਬੱਕਰਾ ਮੰਡੀ ਵਧੀਆ ਭਰੀ ਹੋਈ ਹੈਗੀ। ਕੁਝ ਕੁ ਬੰਦੇ ਬਾਗੇ। ਇਹ ਟਾਈਮ ਸਿਰਫ ਅੱਜ ਤਰੀਕ ਕਿੰਨੀ ਹੈਗੀ? ਛੱਬੀ ਤਰੀਕ, ਛੇਵਾਂ ਮਹੀਨਾ ਨਾ ਪੰਜਵਾਂ ਮਹੀਨਾ ਵੀਰੇ, ਛੱਬੀ ਤਰੀਕ ਪੰਜਵਾਂ ਮਹੀਨਾ ਦੋ ਹਜ਼ਾਰ ਪੱਚੀ ਦਾ ਮਾਹੌਲ ਆ ਇਹ। ਦੇਖੋ ਬਈ ਬੱਕਰਾ ਮੰਡੀ ਦਾ ਮਾਹੌਲ ਆ, ਵਧੀਆ ਮਾਹੌਲ ਆ ਗਿਆ। ਵੱਧ ਤੋਂ ਵੱਧ ਪਹੁੰਚਿਆ ਕਰੋ ਯਾਰ ਲੌਂਗੋਵਾਲ ਬੱਕਰਾ ਮੰਡੀ ਰੰਧਾਵਾ ਫੀਡ। ਜੇ ਕੋਈ ਰੰਧਾਵਾ ਫੀਡ ਨੂੰ ਕੋਈ ਲੈਣਾ ਚਾਹੁੰਦਾ ਗਾ, ਰੰਧਾਵਾ ਫੀਡ ਵਾਲਿਆਂ ਨਾਲ ਕੰਟੈਕਟ ਕਰ ਸਕਦਾ ਗਾ। ਬੱਕਰੀ ਦੇ ਮੰਡੀ ਮੰਡੀ ਵਿੱਚ ਪਹੁੰਚੋ ਵੱਧ ਤੋਂ ਵੱਧ। ਤੁਹਾਨੂੰ ਦਿਖਾਉਣਾ ਇੱਥੇ ਹੁਣ ਪਹਿਲਾਂ ਇੱਥੇ ਸਿਰਫ ਇਕੱਲਾ ਰਾਜੂ ਆਉਂਦਾ ਸੀ, ਹੁਣ ਇੱਥੇ ਸਦੀਕ ਖਾਨ ਰਾਜਪੁਰੀਆ, ਮਤਲਬ ਕਿ ਦੂਰੋਂ ਦੂਰੋਂ ਬੰਦੇ ਪਹੁੰਚੇ ਨੇ ਜਿਹੜੇ ਕਿ ਸੌਦੇ ਕਰਾਉਂਦੇ ਨੇ ਤੇ ਵਪਾਰੀਆਂ ਨਾਲ ਲਿੰਕ ਕਰਾਉਂਦੇ ਨੇ। ਵਧੀਆ ਮਾਹੌਲ ਆ ਗਿਆ, ਇਹੋ ਜਿਹੀ ਕੋਈ ਗੱਲ ਨਹੀਂ। ਪਹੁੰਚੋ ਬਈ ਵੱਧ ਤੋਂ ਵੱਧ। ਆ ਬੱਕਰਾ ਬੱਕਰਾ ਦੇਖੋ, ਪੂਰਾ ਸ਼ਰਾ ਬੱਕਰਾ ਗਾ। ਵੀਡੀਓ ਚੰਗੀ ਲੱਗੇ ਸ਼ੇਅਰ ਜ਼ਰੂਰ ਕਰ ਦਿਆ ਕਰੋ, ਜਿਹਦੇ ਨਾਲ ਮਤਲਬ ਕਿ ਸਾਨੂੰ ਥੋੜ੍ਹਾ ਮੋਟੀਵੇਸ਼ਨ ਮਿਲਦਾ ਹੈਗਾ। ਆਹ ਖੱਸੀ ਬੱਕਰਾ ਗਾ, ਉਹ ਬੱਕਰੀਆਂ ਨੇ। ਜੇ ਕੋਈ ਲਿਜਾਣਾ ਚਾਹੁੰਦਾ ਤਾਂ ਬਾਈ ਨਾਲ ਕੰਟੈਕਟ ਨੰਬਰ, ਬਾਈ ਦੇ ਬੱਕਰੀਆਂ ਨੇ ਇਹ ਜਿਹੜਾ ਸਾਹਮਣੇ ਖੜਾ ਪਿਆ। ਤੇ ਆਹ ਬਾਈ ਦਾ ਬੱਕਰਾ ਦੇਖੋ ਬਾਈ, ਵਧੀਆ ਕੁਆਲਿਟੀ ਦਾ ਬੱਕਰਾ ਹੈਗਾ। ਪਹੁੰਚੋ। ਨਹੀਂ ਬਈ ਮਲੇਰਕੋਟਲਾ ਮੰਡਾ ਇੱਕ ਮਤਲਬ ਕਿ ਮੰਡੀ ਲੱਗ ਰਹੀ ਹੈਗੀ ਇੱਕ ਤਰੀਕ ਤੋਂ ਲੈ ਕੇ ਸੱਤ ਤਰੀਕ ਤੱਕ ਮਲੇਰਕੋਟਲਾ ਬੱਕਰਾ ਮੰਡੀ ਵਧੀਆ ਭਰੂਗੀ। ਜੇ ਕਿਸੇ ਕੋਲ ਟਾਈਮ ਹੈਗਾ ਪਹੁੰਚੋ ਬੱਕਰਾ ਮੰਡੀ ਮਲੇਰਕੋਟਲਾ। ਮੈਂ ਕੋਈ ਮੱਕੇ ਕਿਸੇ ਵੀ ਮੰਡੀ ਦਾ ਵੀ ਪ੍ਰਮੋਸ਼ਨ ਨਹੀਂ ਕਰ ਰਿਹਾ, ਬਸ ਮੈਂ ਤੂੰ ਇੱਦਾਂ ਵੀ ਜਿਹਦੇ ਕੋਲੇ ਵਧੀਆ ਮਾਲ ਆ ਉਹ ਆਪਦਾ ਮਾਲ ਮੁੱਲ ਲਾ ਕੇ ਲੈ ਕੇ ਜਾਓ ਵਧੀਆ, ਮਤਲਬ ਕਿ ਜੇ ਕਿਸੇ ਦਾ ਫਾਇਦਾ ਹੁੰਦਾ ਤਾਂ ਕਰੋ ਫਾਇਦਾ। ਬੱਕਰੇ ਮੁਰਗੇ ਨਿਜਾਣ ਵਾਲਾ ਮੁਰਗੇ ਸਭ ਕੁਛ ਇੱਥੇ ਮਿਲਦਾ, ਕਤੂਰੇ ਕੁੱਤੇ ਜਿਹੇ ਜਿਹੇ ਹੈਗੇ ਨੇ। ਠੀਕ ਹੈ, ਚੱਲਦੀ ਵੀਡੀਓ ਵਿੱਚ ਦੇਖ ਲਓ ਵੀਰੇ। ਹੁਣ ਤੁਹਾਨੂੰ ਹੋਰ ਵੀ ਕੁਝ ਦਿਖਾ ਦਿੰਦੇ ਆ, ਜੇ ਕੋਈ ਬੰਦਾ ਹੈਗਾ। ਰਾਜੂ ਦੀਆਂ ਗੱਲਾਂ ਦਿਖਾ ਦਿੰਦੇ, ਰਾਜੂ ਬਾਰੇ ਸੁਣਾ ਦਿੰਦੇ ਆ, ਰਾਜੂ ਦਾ ਮਾਹੌਲ ਕਿੱਦਾਂ ਗਾ। ਤੇ ਵਿੱਚ ਆ ਬੰਦੇ ਖੜੇ ਨੇ ਸਟੂਲੇ ਹੋਰੀ ਨਾ, ਸਟੂਲੇ ਹੋਰੀ ਨਹੀਂ ਗੇ, ਡੂਲੇ ਹੋਰੀ, ਟੂਲੇ ਹੋਰੀ, ਪੂਲੇ ਹੋਰੀ, ਸ਼ੂਲੇ ਹੋਰੀ। ਇਹਨਾਂ ਬਾਈਆਂ ਨਾਲ ਕੰਟੈਕਟ। ਉਹ ਬਾਈ ਚਿੱਟਾ ਸਟੂਲਾ ਆ, ਪੀਲਾ ਸਟੂਲਾ, ਯੈਲੋ ਸਟੂਲਾ, ਉਹ ਸਾਹਮਣੇ ਵੱਡਾ ਸਟੂਲਾ, ਰਾਜੂ ਰਾਜੂ ਵੱਡਾ ਸਟੂਲਾ, ਰਾਜੂ ਵੱਡਾ ਸਟੂਲਾ।
ਆ ਜਾ। ਥੱਲੇ ਮਾਰ ਕੈਮਰਾ ਹੁਣ।
ਲਓ ਜੀ, ਥੱਲੇ ਕੈਮਰਾ ਮਾਰਨ ਦੀ ਕੋਸ਼ਿਸ਼ ਕਰਾਂਗੇ। ਬਾਈ ਨੇ ਜੈਂਡਰ ਚੇਂਜ ਕਰਾ
ਆ ਗਿਆ। ਤਰਸੇਮ ਆਈ।
ਭਾਂ ਦੇ ਕਮੈਂਟ ਮਾਰਿਆ ਜਾਂਦਾ ਯਾਰ।
ਲਓ ਜੀ, ਰਾਜੂ ਚਾਚੇ ਦਾ ਉਸਤਾਦ ਆ ਇਹ, ਉਸਤਾਦ ਆ ਚਾਚੇ ਦਾ ਇਹ।
ਦਰਦ ਸਾਰੀ ਦੁਨੀਆ ਬਣਾਉਣਾ ਹੀ ਆ, ਬੈਠਣਾ ਹੀ ਆ, ਤੂੰ ਤਾਂ ਆਇਆ ਵੀ ਨਹੀਂ।
ਮੈਂ ਆਵਾਂ ਕਿ ਮੈਨੂੰ ਪਤਾ ਹੀ ਨਹੀਂ ਲੱਗਿਆ।
ਭੇਡਾਂ ਮਰ ਗਈਆਂ ਉੱਨੀ।
ਉੱਨੀ?
ਹਾਂ,
ਦਿੱਤੀਆਂ ਛੇ ਸੱਤ ਕਪਈਆਂ ਨੇ ਨਾਲੇ ਤੇ ਸਾਡੇ ਤੇ ਨਹੀਂ ਦਿੱਤੀਆਂ ਤੇਰੀਆਂ ਸੱਤ ਕਪਈਆਂ, ਸੱਤ
ਜਿਹੜੀਆਂ ਰਾਤ ਨੂੰ ਮਰੀਆਂ ਨੇ। ਅੱਠ ਅੱਠ ਦਾ ਸਿੱਟ ਕੇ ਆਏ ਉੱਥੇ। ਜਿਹੜੀਆਂ ਨਾਲ ਗੱਲ ਤਾਂ ਸੁਣ, ਜਿਹੜੀਆਂ ਮੈਂ ਤਾਂ ਬੱਕਰੀਆਂ ਲੱਦ ਕੇ ਆ ਗਿਆ, ਮਲੋਟ ਕਨੀ ਲੰਘ ਗਿਆ, ਬੱਕਰੀਆਂ ਪਹੁੰਚਾਉਂਦਾ ਮੈਂ ਉਧਰ ਕਿਸੇ ਬੰਦੇ ਫਾਰਮ ਵਾਲੇ ਨੂੰ। ਉਹਦੇ ਚ ਬੱਕਰੀਆਂ ਲੱਦੀਆਂ ਹੋਈਆਂ ਸੀ।
ਮੱਘਰ ਸਿੰਘ।
ਉਦੋਂ ਬਾਅਦ ਸੁਣ ਬਈ, ਜਿਹੜੀਆਂ ਰਾਤ ਨੂੰ ਮਰ ਗਈਆਂ ਉਹ ਤੜਕੇ ਮੁੰਡੇ ਨੇ ਚੱਕ ਕੇ ਹੱਡਾਂ ਰੋੜੀ ਸਿੱਟੀ।
ਵੱਡਾ ਰੋੜੀ ਤੇਰੇ ਪਿੰਡ ਸੁੱਟ ਕੇ ਆਇਆ, ਤੈਨੂੰ ਹਜੇ ਪਤਾ ਹੀ ਨਹੀਂ
ਮੇਰੇ ਪਿੰਡ ਮੈਂ ਮੈਂ ਗਿਣੀਆਂ ਨੇ ਉਹ ਪਈਆਂ ਕੰਜਰ ਦਾ ਸਦਾਈ।
ਹੈ। ਫਿਰ ਤੂੰ ਪਤਾ ਕਿਉਂ ਨਹੀਂ ਕਰਿਆ?
ਉਹ ਮੈਂ ਤਾਂ ਗਿਣੀਆਂ, ਮੈਨੂੰ ਇਹ ਨਹੀਂ ਪਤਾ ਵੀ ਇਹਦੀਆਂ ਨੇ।
ਮੇਰਾ ਸੱਤ
ਨਾ ਨਾ ਨਾ, ਇੱਕ ਡੱਬਾ ਲਿਆ ਸੀ ਉਹਨਾਂ ਚੋਂ।
ਅੱਠ।
ਉਹਨੇ ਵਿੱਚ ਕਹਿ ਤਾ, ਮੈਂ ਕਿਹਾ ਤੂੰ।
ਹਾਂ।